ਅਸੀਂ ਬੱਸਾਂ ਦੇ ਵਿੱਚ ਜਦੋਂ ਬੱਸ ਭਰ ਜਾਂਦੀ ਸੀ, ਪੈਨ ਵੇਚਣ ਵਾਲਿਆਂ ਵਾਂਗੂ, ਕਾਪੀਆਂ ਵੇਚਣ ਵਾਲਿਆਂ ਵਾਂਗੂ ਮੂਹਰੇ ਖੜ੍ਹ ਜਾਂਦੇ ਸੀ ਤੇ ਲੋਕਾਂ ਨੂੰ ਸਮਝਾਉਂਦੇ ਸੀ ਕਿ ਪੁਰਾਣੀਆਂ ਸਰਕਾਰਾਂ ਨੇ ਸਾਡਾ ਇੱਥੇ ਇੱਥੇ ਘਾਣ ਕੀਤਾ ਹੈਗਾ, ਆਪਾਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਇੱਕ ਬਦਲ ਲਿਆਈਏ।
ਔਰਤਾਂ ਲਈ ਪੰਜਾਬ ਦੇ ਵਿੱਚ ਸਫ਼ਰ ਫ੍ਰੀ ਕੀਤਾ ਗਿਆ, ਉਹਦੇ ਨਾਲ ਬਜਟ ਰੱਖਿਆ ਸਾਲਾਨਾ 450 ਕਰੋੜ ਰੁਪਏ ਸਰਕਾਰ ਨੇ, ਪਰ ਸਫ਼ਰ ਜਿਹੜਾ ਹੋ ਰਿਹਾ ਉਹ 1100 ਤੋਂ 1200 ਕਰੋੜ ਰੁਪਏ ਦਾ ਹੋ ਰਿਹਾ, ਜਿਹਦੇ ਵਿੱਚ ਹਰ ਸਾਲ 7 ਤੋਂ 750 ਕਰੋੜ ਰੁਪਇਆ ਜੋ ਆ ਸਰਕਾਰ ਪੰਜਾਬ ਰੋਡਵੇਜ, ਪਨਬੱਸ ਤੇ ਪੀਆਰਟੀਸੀ ਦਾ ਦੇਣ ਦੇ ਵਿੱਚ ਅਸਮਰੱਥ ਆ, ਨਹੀਂ ਦੇ ਸਕਦੀ, ਉਹ ਘਾਟੇ ਦੇ ਰੂਪ 'ਚ ਹੀ ਜਾ ਰਿਹਾ ਜੀ।
ਪੰਜਾਬ ਸਰਕਾਰ ਖੁਦ ਬੱਸਾਂ ਪਾਵੇ ਤਾਂ ਉਹਦੇ ਵਿੱਚ ਕੀ ਮੁਨਾਫਾ ਹੈ? ਜੇ ਉਹ ਕਾਰਪੋਰੇਟ ਘਰਾਣਿਆਂ ਤੋਂ ਪਵਾਉਂਦੀ ਆ ਤਾਂ ਉਹਦੇ 'ਚ ਕੀ ਘਾਟਾ ਹੈ?
ਜੇ 1 ਕਰੋੜ ਰੁਪਏ ਦੇ ਵਿੱਚ ਸਰਕਾਰ ਦੀਆਂ ਤਿੰਨ ਬੱਸਾਂ ਪੈ ਜਾਂਦੀਆਂ ਨੇ, ਜਿਨ੍ਹਾਂ ਨੇ ਕਿ ਯਾਨੀ ਕਿ 15 ਸਾਲ ਦੇ ਹਿਸਾਬ ਨਾਲ ਆਪਾਂ ਸਮਝੀਏ ਤਾਂ 45 ਸਾਲ ਦੀ ਉਹਨਾਂ ਦੀ ਸਰਵਿਸ ਹੋ ਗਈ।
ਅਸੀਂ ਉਹ ਮੁਲਾਜ਼ਮ ਆ ਜਿਹੜੇ ਇਸ਼ਤਿਹਾਰਾਂ ਤੇ ਐਡਾਂ ਦੇ ਵਿੱਚ ਚਾਰ ਵਾਰ ਪੱਕੇ ਹੋ ਚੁੱਕੇ ਹਾਂ, ਪਰ ਅਸੀਂ ਜੋ 12 ਸਾਲ, 15 ਸਾਲ, 17 ਸਾਲ ਪਹਿਲਾਂ ਭਰਤੀ ਹੋ ਕੇ ਆਏ, ਅਸੀਂ ਜਿਉਂ ਦੇ ਤਿਉਂ ਉੱਥੇ ਦੇ ਉੱਥੇ ਖੜ੍ਹੇ ਹਾਂ।
ਅੱਜ ਤੀਜਾ ਦਿਨ ਹੋ ਗਿਆ ਹੜਤਾਲ ਨੂੰ। ਟਰਾਂਸਪੋਰਟ ਮੰਤਰੀ ਸਾਹਿਬ ਦਾ ਬਿਆਨ ਆਉਂਦਾ ਕਿ ਮੈਂ ਪੱਟੀ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰੂੰਗਾ। ਸ਼੍ਰੀਮਾਨ ਜੀ, ਪੂਰਾ ਪੰਜਾਬ ਤਰਾਹੀ ਤਰਾਹੀ ਕਰ ਰਿਹਾ। ਸਕੂਲਾਂ ਕਾਲਜਾਂ ਨੂੰ ਜਾਣ ਵਾਲੇ ਬੱਚੇ ਰੁਲ ਰਹੇ ਨੇ, ਜਿਹੜੇ ਕੋਈ ਧਾਰਮਿਕ ਸਥਾਨਾਂ ਤੇ ਜਾਣ ਵਾਲੀਆਂ ਬੀਬੀਆਂ ਨੇ ਉਹ ਰੁਲ ਰਹੀਆਂ ਨੇ, ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਰੁਲ ਰਹੇ ਨੇ, ਬੱਸਾਂ ਨਹੀਂ ਚੱਲ ਰਹੀਆਂ ਔਰ ਤੁਸੀਂ ਕਹਿੰਦੇ ਹੋ ਕਿ ਮੈਂ ਪੱਟੀ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਾਂਗਾ।
ਫ੍ਰੀ ਸਫ਼ਰ ਸਹੂਲਤ ਨੂੰ ਪੂਰੀ ਤਰ੍ਹਾਂ ਸਹੀ ਤਰੀਕੇ ਨਾਲ ਪ੍ਰੋਵਾਈਡ ਕਰਾਉਣ ਵਾਸਤੇ ਜਿਹੜੀ ਸਾਨੂੰ 10,000 ਬੱਸ ਚਾਹੀਦੀ ਆ ਘੱਟੋ ਘੱਟ ਪੰਜਾਬ ਦੇ ਵਿੱਚ, ਜਿਹੜੀ ਸਾਡੇ ਕੋਲ ਸਿਰਫ ਪੀਆਰਟੀਸੀ ਤੇ ਪਨਬੱਸ ਰੋਡਵੇਜ ਦੀ ਮਿਲਾ ਕੇ 2000 ਤੋਂ 2500 ਬੱਸ ਆ ਸਾਡੇ ਕੋਲ। ਸੋ ਤੁਸੀਂ ਆਪ ਦੇਖੋ ਵੀ 10,000 ਬੱਸ ਦੀ ਗਿਣਤੀ ਤੇ 3000, 2500 ਬੱਸ ਕਿਵੇਂ ਉਹ ਲੋਕਾਂ ਨੂੰ ਸਰਵਿਸ ਸਹੀ ਤਰੀਕੇ ਨਾਲ ਦੇ ਸਕਦੀ ਹੈ?
ਜਿਵੇਂ ਭਗਵੰਤ ਮਾਨ ਸਾਹਿਬ ਆਪਦੀਆਂ ਕਮੇਡੀ ਦੇ ਵਿੱਚ ਗੱਲਾਂ ਸੁਣਾਉਂਦੇ ਸੀ, ਉਹਨਾਂ ਨੂੰ ਲੱਗਦਾ ਸ਼ਾਇਦ ਸਰਕਾਰ ਵੀ ਇਦਾਂ ਹੀ ਚੱਲਦੀ ਆ, ਪਰ ਸਰਕਾਰ ਚਲਾਉਣਾ, ਬਿਊਰੋਕਰੇਟਸ ਨਾਲ ਡੀਲ ਕਰਨਾ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਾ ਔਖਾ।
ਪੰਜਾਬ ਦੇ ਵਿੱਚ ਪੀਆਰਟੀਸੀ ਤੇ ਪਨ ਬੱਸ ਦੀ ਲਗਾਤਾਰ ਹੜਤਾਲ ਚੱਲ ਰਹੀ ਹੈ। ਅੱਜ ਤੀਜੇ ਦਿਨ ਦੇ ਵਿੱਚ ਦਾਖਲ ਹੋਈ ਆ। ਇੱਥੇ ਅੱਜ ਇਹਨਾਂ ਵੱਲੋਂ ਰੋਸ ਮੁਜ਼ਾਹਰਾ ਵੀ ਕੀਤਾ ਜਾ ਰਿਹਾ। ਇੱਕ ਵਾਰ ਗੱਲ ਕਰਦੇ ਹਾਂ। ਜਨਾਬ, ਕੀ ਮੰਗਾਂ ਜਿਹੜੀਆਂ ਮੇਨ ਆ ਤੁਹਾਡੀਆਂ?
ਸਾਡੀਆਂ ਮੰਗਾਂ ਜੀ, ਇੱਕ ਕਿਲੋਮੀਟਰ ਸਕੀਮ ਬੱਸਾਂ ਜੋ ਪੰਜਾਬ ਸਰਕਾਰ ਲੈ ਕੇ ਆ ਰਹੀ ਹੈਗੀ, ਜਿਸ ਦਾ ਅਸੀਂ ਲਗਾਤਾਰ ਵਿਰੋਧ ਕਰਦੇ ਆ ਰਹੇ ਹੈਗੇ। ਹੁਣ ਵੀ ਦੁਬਾਰਾ ਬਾਰ-ਬਾਰ ਪੰਜਾਬ ਸਰਕਾਰ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ, ਜਿਸ ਦੀ ਕੱਲ੍ਹ ਸਾਡੀ ਮੀਟਿੰਗ ਵੀ ਹੋਈ ਹੈ। ਉਸ ਮੀਟਿੰਗ ਦੇ ਵਿੱਚ ਵੀ ਕੋਈ ਖਾਸ ਸਿੱਟਾ ਨਹੀਂ ਕੱਢਿਆ। ਅੱਜ ਵੀ ਸਾਡੀ ਜਿਹੜੀ ਹੜਤਾਲ ਹੈ ਉਹ ਤੀਸਰੇ ਦਿਨ ਦੇ ਵਿੱਚ ਹੈਗੀ ਹੈ। ਉਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਸਾਡੇ ਨਾਲ ਸਾਡੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਜੋ ਸਾਡੀਆਂ ਤਿੰਨ ਮੰਗਾਂ ਮੰਨੀਆਂ ਗਈਆਂ ਨੇਗੀਆਂ, ਉਹਨਾਂ ਦਾ ਲਿਖਤੀ ਸਾਨੂੰ ਲੈਟਰ ਦਿੱਤਾ ਜਾਵੇ।
ਅੱਛਾ, ਕੀ ਕਹਿੰਦੇ ਹੋ ਕਿ ਜੇ ਪੰਜਾਬ ਸਰਕਾਰ ਖੁਦ ਬੱਸਾਂ ਪਾਵੇ ਤਾਂ ਉਹਦੇ ਵਿੱਚ ਕੀ ਮੁਨਾਫਾ ਹੈ? ਜੇ ਉਹ ਕਾਰਪੋਰੇਟ ਘਰਾਣਿਆਂ ਤੋਂ ਪਵਾਉਂਦੀ ਆ ਤਾਂ ਉਹਦੇ 'ਚ ਕੀ ਘਾਟਾ ਹੈ?
ਜੇ ਪੰਜਾਬ ਸਰਕਾਰ ਖੁਦ ਬੱਸ ਪਾਉਂਦੀ ਹੈ ਜੀ, ਇੱਕ ਬੱਸ 35 ਲੱਖ ਰੁਪਏ ਦੀ ਤਕਰੀਬਨ ਪੈਂਦੀ ਹੈ, ਜਿਸ ਨੂੰ ਕਿ ਅਸੀਂ 4 ਸਾਲਾਂ ਦੇ ਵਿੱਚ ਫ੍ਰੀ ਕਰ ਦਿੰਦੇ ਹਾਂ। ਉਸ ਬੱਸ ਨੇ 15 ਸਾਲ ਸਰਕਾਰ ਨੂੰ ਸਰਵਿਸ ਦੇਣੀ ਹੈ, ਜੋ ਇੱਕ ਮੁਨਾਫੇ ਦਾ ਸੌਦਾ ਹੈ। ਜੇਕਰ ਉਹੀ ਬੱਸ ਕਿਲੋਮੀਟਰ ਸਕੀਮ ਤਹਿਤ ਕਿਸੇ ਕਾਰਪੋਰੇਟ ਘਰਾਣੇ ਦੀ ਪੈਂਦੀ ਹੈ, ਉਹ 35 ਲੱਖ ਰੁਪਏ ਦੀ ਬੱਸ ਪਾ ਕੇ ਉਹ ਮਹਿਕਮੇ ਤੋਂ 1.5 ਕਰੋੜ ਰੁਪਈਆ ਲੈ ਜਾਂਦਾ 6 ਸਾਲਾਂ ਦੇ ਵਿੱਚ। 6 ਸਾਲਾਂ ਦੇ ਵਿੱਚ 1.5 ਕਰੋੜ ਲੈ ਕੇ ਜਾਣ ਤੋਂ ਬਾਅਦ ਉਹ ਆਪਣੀ ਬੱਸ ਵੀ ਲੈ ਜਾਂਦਾ ਤੇ 1.5 ਕਰੋੜ ਰੁਪਈਆ ਵੀ ਲੈ ਜਾਂਦਾ ਸਰਕਾਰ, ਜਿਸ ਦਾ ਕਿ ਸਾਨੂੰ ਘਾਟਾ ਹੈਗਾ। ਜੇ 1 ਕਰੋੜ ਰੁਪਏ ਦੇ ਵਿੱਚ ਸਰਕਾਰ ਦੀਆਂ ਤਿੰਨ ਬੱਸਾਂ ਪੈ ਜਾਂਦੀਆਂ ਨੇ, ਜਿਨ੍ਹਾਂ ਨੇ ਕਿ ਜਾਣੀ ਕਿ 15 ਸਾਲ ਦੇ ਹਿਸਾਬ ਨਾਲ ਆਪਾਂ ਸਮਝੀਏ ਤਾਂ 45 ਸਾਲ ਦੀ ਉਹਨਾਂ ਦੀ ਸਰਵਿਸ ਹੋ ਗਈ, ਜਿਹੜੀਆਂ ਨੇ ਮੁਨਾਫਾ ਦੇਣਾ ਹੈਗਾ।
ਅੱਛਾ, ਬੀਤੇ ਦਿਨੀ ਕਈ ਅੰਕੜੇ ਵੀ ਸੁਣੇ ਆ ਕਿ ਜਿਹੜਾ ਤੁਹਾਡਾ ਰੋਡਵੇਜ਼ ਦਾ ਜਿਹੜਾ ਮਹਿਕਮਾ ਉਹ ਬਹੁਤ ਘਾਟੇ 'ਚ ਹੈ, ਕਿੰਨਾ ਕੁ?
ਪੰਜਾਬ ਸਰਕਾਰ ਦੀਆਂ ਨੀਤੀਆਂ ਤਹਿਤ ਹੀ ਘਾਟੇ 'ਚ ਹੈ ਜੀ, ਕਿਉਂਕਿ ਪੰਜਾਬ ਸਰਕਾਰ ਨਹੀਂ ਚਾਹੁੰਦੀ ਵੀ ਇਹ ਮਹਿਕਮੇ ਚੱਲਣ, ਕਿਉਂਕਿ ਅੱਜ ਜੋ ਆਪਣਾ ਫ੍ਰੀ ਲੇਡੀਜ਼ ਸਰਵਿਸ ਚੱਲ ਰਹੀ ਹੈ, ਉਸ ਦਾ ਮਹਿਕਮੇ ਨੂੰ ਪੈਸਾ ਰੈਗੂਲਰ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਸਾਡੇ ਕੋਲੇ ਨਾ ਤਾਂ ਮਹਿਕਮੇ ਦੇ ਵਿੱਚ ਟਾਇਰ ਆਉਂਦੇ ਆ, ਨਾ ਹੀ ਸਾਡੇ ਕੋਲੇ ਬੈਟਰੀਆਂ ਨੇ, ਜਿਸ ਕਰਕੇ ਸਾਡੀਆਂ ਕੁਝ ਬੱਸਾਂ ਡਿਪੂਆਂ ਦੇ ਵਿੱਚ ਐਵੇਂ ਖੜ੍ਹੀਆਂ ਦੀਆਂ ਖੜ੍ਹੀਆਂ ਰਹਿ ਜਾਂਦੀਆਂ, ਜਿਸ ਦਾ ਮਹਿਕਮੇ ਨੂੰ ਘਾਟਾ ਹੈ।
ਬਿਲਕੁਲ। ਸੁਖਵਿੰਦਰ ਸਿੰਘ ਜੀ, ਤੁਸੀਂ ਵੀ ਖੜੇ ਹੋ, ਦੇਖਿਆ ਜਾਵੇ ਤਾਂ ਤਕਰੀਬਨ 3 ਸਾਲ ਹੋ ਗਿਆ ਬਿਲਕੁਲ ਘਾਟੇ ਦੇ ਵਿੱਚ ਜਾ ਰਿਹਾ ਮਹਿਕਮਾ। ਕੀ ਲੱਗਦਾ, ਹੋਰ ਕਾਫੀ ਜਿਹੜੀਆਂ ਸਹੂਲਤਾਂ ਸਰਕਾਰ ਦੇ ਸਕਦੀ ਸੀ, ਪਰ ਇਹ ਪੰਜਾਬ ਰੋਡਵੇਜ਼ ਤੇ ਕਿਉਂ ਧਾਵਾ ਬੋਲਿਆ ਜਾ ਰਿਹਾ?
ਸਰਕਾਰ ਦੀ ਤੇ ਅਫਸਰਸ਼ਾਹੀ ਦੀ ਮਨਸਾ ਜਿਹੜੀ ਆ ਉਹ ਡਿਪਾਰਟਮੈਂਟ ਨੂੰ ਚਲਾਉਣ ਦੀ ਨਹੀਂ ਆ, ਕਿਉਂਕਿ ਤੁਸੀਂ ਪੱਤਰਕਾਰ ਭਾਈਚਾਰਾ, ਤੁਹਾਡੇ ਮਾਧਿਅਮ ਰਾਹੀਂ ਸਾਡੀਆਂ ਜਿਹੜੀਆਂ ਮੰਗਾਂ ਮਸਲੇ ਉੱਪਰ ਤੱਕ ਗੱਲਬਾਤ ਸਾਰੀ ਤੁਸੀਂ ਲੈ ਕੇ ਜਾਂਦੇ ਹੋ, ਧੰਨਵਾਦ ਵੀ ਤੁਹਾਡਾ ਅਸੀਂ ਕਰਦੇ ਹਾਂ। ਸੋ ਪਿਛਲੇ ਸਮੇਂ ਤੋਂ ਜੋ ਵੀ ਸਰਕਾਰਾਂ ਆਈਆਂ, ਚਾਹੇ ਉਹ ਅਕਾਲੀਆਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਕਿਤੇ ਨਾ ਕਿਤੇ ਸਾਰੀਆਂ ਸਰਕਾਰਾਂ ਦੀ ਜਿਹੜੀ ਮਨਸਾ ਉਹ ਇੱਕ ਹੀ ਰਹੀ ਆ ਕਿ ਜਿਹੜੇ ਸਰਕਾਰੀ ਅਦਾਰੇ ਲੋਕਾਂ ਨੂੰ ਸਹੂਲਤ ਦੇ ਰਹੇ ਨੇ, ਪਬਲਿਕ ਸੈਕਟਰ ਦੇ ਅਦਾਰੇ ਨੇ, ਉਹਨਾਂ ਨੂੰ ਖਤਮ ਕੀਤਾ ਜਾਵੇ, ਪ੍ਰਾਈਵੇਟੇਸ਼ਨ ਨੂੰ ਬੜਾਵਾ ਦਿੱਤਾ ਜਾਵੇ। ਸੋ ਸਾਰੀਆਂ ਸਰਕਾਰਾਂ ਦੀ ਇਹ ਮਨਸਾ ਰਹੀ ਆ, ਚਾਹੇ ਉਹ ਸਾਡਾ ਮੰਨ ਲਓ ਹੈਲਥ ਸਿਸਟਮ ਲਾ ਲਓ, ਐਜੂਕੇਸ਼ਨ ਸਿਸਟਮ ਲਾ ਲਓ, ਟਰਾਂਸਪੋਰਟ ਸਿਸਟਮ ਲਾ ਲਓ, ਤੇ ਪੁਲਿਸ ਰਹਿੰਦੀ ਸੀ, ਉਹਦੇ ਵਿੱਚ ਵੀ ਇਹਨਾਂ ਨੇ ਲਿਆ ਕੇ 3 ਸਾਲ ਦਾ ਪ੍ਰੋਵੀਜ਼ਨ ਵੀ ਠੇਕੇਦਾਰੀ ਸਿਸਟਮ ਵਾੜ ਹੀ ਦਿੱਤਾ। ਸੋ ਕਹਿਣ ਦਾ ਭਾਵ ਇਹ ਆ ਵੀ ਕੋਈ ਵੀ ਸਰਕਾਰ ਇਹ ਨਹੀਂ ਚਾਹੁੰਦੀ ਵੀ ਸਰਕਾਰੀ ਅਦਾਰੇ ਬਚਾਏ ਜਾਣ ਤੇ ਚਲਾਏ ਜਾਣ, ਪ੍ਰਾਈਵੇਟ ਘਰਾਣਿਆਂ ਨੂੰ, ਰਜਵਾੜਿਆਂ ਨੂੰ ਹੋਰ ਰਜਾਉਣਾ ਚਾਹੁੰਦੀਆਂ ਨੇ ਸਰਕਾਰਾਂ ਤੇ ਮੈਨੇਜਮੈਂਟ। ਸੋ ਇਹਦਾ ਇੱਥੋਂ ਸਾਫ਼ ਆ ਮਨਸਾ, ਚਾਹੇ ਸਾਡਾ ਡਿਪਾਰਟਮੈਂਟ ਆ, ਚਾਹੇ ਬਾਕੀ ਦੇ ਡਿਪਾਰਟਮੈਂਟ ਨੇ, ਸਰਕਾਰਾਂ ਇਹਨਾਂ ਨੂੰ ਖਤਮ ਕਰਕੇ ਸਾਰਾ ਕੁਝ ਪ੍ਰਾਈਵੇਟ ਕਰਨਾ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਤੋਂ ਸਾਡੇ ਅਫਸਰਾਂ ਨੂੰ, ਸਰਕਾਰ ਦੇ ਮੰਤਰੀਆਂ ਨੂੰ ਸਿੱਧੇ ਤੌਰ ਤੇ ਹਿੱਸਾ ਜਾਂਦਾ।
ਉਹਨਾਂ ਨੂੰ ਆਪਣਾ ਢਿੱਡ ਦਿਖਦਾ। ਇਹ ਲੋਕ ਜਿਹੜੇ 20-20 ਘੰਟੇ ਲੋਕਾਂ ਨੂੰ ਸਹੂਲਤ ਦਿੰਦੇ ਆ ਕਿਸੇ ਵੀ ਡਿਪਾਰਟਮੈਂਟ ਦੇ, ਉਹ ਨਹੀਂ ਦਿਖਦੇ। ਆਪਣੀਆਂ ਜਾਨਾਂ ਗਵਾ ਰਹੇ ਨੇ ਲੋਕ। ਸਾਡੇ ਕਿੰਨੇ ਸਾਥੀ ਆਪਣੀ ਜਾਨ ਦੇ ਚੁੱਕੇ ਨੇ ਡਿਊਟੀਆਂ ਦੌਰਾਨ, ਪਰ ਕੋਈ ਸਾਡੇ ਸਾਥੀ ਨੂੰ ਕਿਸੇ ਕਿਸਮ ਦਾ ਕੋਈ ਲਾਭ ਨਹੀਂ ਦਿੱਤਾ ਜਾਂਦਾ। ਮੌਤ ਤੋਂ ਬਾਅਦ ਉਹਦੇ ਪਰਿਵਾਰ ਦੀ ਰੋਟੀ ਦਾ ਵੀ ਗੁਜ਼ਾਰਾ ਜਿਹੜਾ ਉਹ ਬੜੀ ਮੁਸ਼ਕਲ ਨਾਲ ਹੁੰਦਾ। ਸੋ ਇਹਨਾਂ ਮੰਗਾਂ ਮਸਲਿਆਂ ਨੂੰ ਲੈ ਕੇ ਹੀ ਜਿਹੜਾ ਅਸੀਂ ਹੈਗਾ ਆਪਣੀ ਹੜਤਾਲ ਕੀਤੀ ਹੋਈ ਆ। ਸੋ ਇਹ ਮੰਗਾਂ ਮਸਲੇ ਸਾਡੇ ਜਿਹੜੇ ਹੈਗੇ ਨੇ ਬਿਲਕੁਲ ਜਾਇਜ਼ ਨੇ। ਸੋ ਜਿੰਨੀ ਜਲਦੀ ਸਰਕਾਰ ਸਾਡਾ ਹੱਲ ਕਰ ਦੂਗੀ, ਉਨੀ ਜਲਦੀ ਇਹ ਹੜਤਾਲ ਜਿਹੜੀ ਹੈਗੀ ਆ।
ਮੇਨ ਜਿਹੜੀਆਂ ਮੰਗਾਂ ਕਿਹੜੀਆਂ ਤੁਹਾਡੀ?
ਦੇਖੋ ਜੀ, ਇਸ ਟਾਈਮ ਜਿਹੜੀ ਸਾਡੀਆਂ ਪਹਿਲਾਂ ਦੀਆਂ ਮੇਨ ਮੰਗਾਂ, ਸਭ ਤੋਂ ਵੱਡੀ ਸਾਡੀ ਮੰਗ ਆ ਵੀ ਕੱਚੇ ਮੁਲਾਜ਼ਮ ਨੇ ਜਿਹੜੇ ਕਿਸੇ ਵੀ ਵਿਭਾਗ 'ਚ ਹੋਣ ਚਾਹੇ ਉਹ, ਉਹਨਾਂ ਨੂੰ ਉਹਨਾਂ ਦੇ ਵਿਭਾਗਾਂ ਵਿੱਚ ਰੈਗੂਲਰ ਕੀਤਾ ਜਾਵੇ, ਨੌਕਰੀ ਉਹਨਾਂ ਦੀ ਸੇਵ ਕੀਤੀ ਜਾਵੇ। ਉਸ ਤੋਂ ਬਾਅਦ ਠੇਕੇਦਾਰੀ ਸਿਸਟਮ ਜੋ ਇੱਕ ਵਿਚੋਲੀਆ ਸਰਕਾਰ ਵਿੱਚ ਪਾ ਕੇ ਉਹਨੂੰ ਪੈਸੇ ਖਵਾਉਂਦੀ ਆ ਤੇ ਮੈਨੇਜਮੈਂਟ ਉਹ ਤੋਂ ਆਪ ਵੀ ਪੈਸੇ ਖਾਂਦੀ ਆ, ਉਹਨੂੰ ਬਾਹਰ ਕੱਢਿਆ ਜਾਵੇ। ਸਰਕਾਰ ਨੇ ਜਿਹੜੀ ਭਰਤੀ ਆ ਉਹ ਸਿੱਧੇ ਤੌਰ ਤੇ ਸਰਕਾਰ ਕਰੇ, ਚਾਹੇ ਕੰਟਰੈਕਟ ਤੇ ਹੀ ਕਰੇ, 2 ਸਾਲ ਦਾ, 3 ਸਾਲ ਦਾ ਕੰਟਰੈਕਟ ਹੋਵੇ, ਕੋਈ ਪਾਲਿਸੀ ਬਣੇ ਜਿਹਦੇ ਅਧੀਨ ਭਰਤੀ ਕੀਤੀ ਜਾਵੇ। ਸੋ ਇਹ ਸਾਡੇ ਨੌਜਵਾਨਾਂ ਦਾ ਸਿੱਧੇ ਤੌਰ ਤੇ ਸ਼ੋਸ਼ਣ ਜਿਹੜਾ ਠੇਕੇਦਾਰੀ ਸਿਸਟਮ ਆ, ਇਹ ਸਾਨੂੰ ਬਿਲਕੁਲ ਵੀ ਮਨਜ਼ੂਰ ਨਹੀਂ। ਜਿੱਥੇ ਤੱਕ ਵੀ ਸਾਨੂੰ ਲੜਾਈ ਲੜਨੀ ਪਈ ਸਾਡੇ ਜਥੇਬੰਦੀ ਨੂੰ, ਅਸੀਂ ਇਸ ਸਿਸਟਮ ਨੂੰ ਬੰਦ ਕਰਾਉਣ ਲਈ ਉਹ ਲੜਾਈ ਲੜਾਂਗੇ। ਸੋ ਉਸ ਤੋਂ ਅਗਲੀ ਮੰਗ ਸਾਡੀ ਜਿਹੜੀ ਕਿ ਲੋਕਾਂ ਦੀ ਮੰਗ, ਅਸੀਂ ਕਹਿੰਦੇ ਆ ਕਿ ਲੋਕਾਂ ਦੀ ਮੰਗ ਆ, ਬੱਸਾਂ ਦੀ ਗਿਣਤੀ ਆ ਜਿਹੜੀ ਉਹ ਡਿਪਾਰਟਮੈਂਟ ਦੇ ਵਿੱਚ ਪੂਰੀ ਕੀਤੀ ਜਾਵੇ। ਪੰਜਾਬ ਦੀ ਵਸੋਂ ਨੂੰ ਦੇਖਦੇ ਹੋਏ ਜਾਂ ਔਰਤਾਂ ਦੇ ਫ੍ਰੀ ਸਫ਼ਰ ਸਹੂਲਤ ਨੂੰ ਪੂਰੀ ਤਰ੍ਹਾਂ ਸਹੀ ਤਰੀਕੇ ਨਾਲ ਪ੍ਰੋਵਾਈਡ ਕਰਾਉਣ ਵਾਸਤੇ ਜਿਹੜੀ ਸਾਨੂੰ 10,000 ਬੱਸ ਚਾਹੀਦੀ ਆ ਘੱਟੋ ਘੱਟ ਪੰਜਾਬ ਦੇ ਵਿੱਚ, ਜਿਹੜੀ ਸਾਡੇ ਕੋਲ ਸਿਰਫ PRTC ਤੇ ਪਨਬੱਸ ਰੋਡਵੇਜ ਦੀ ਮਿਲਾ ਕੇ 2000 ਤੋਂ 2500 ਬੱਸ ਆ ਸਾਡੇ ਕੋਲ। ਸੋ ਤੁਸੀਂ ਆਪ ਦੇਖੋ ਵੀ 10,000 ਬੱਸ ਦੀ ਗਿਣਤੀ ਤੇ 3000, 2500 ਬੱਸ ਕਿਵੇਂ ਉਹ ਲੋਕਾਂ ਨੂੰ ਸਰਵਿਸ ਸਹੀ ਤਰੀਕੇ ਨਾਲ ਦੇ ਸਕਦੀ ਹੈ। ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ, ਜੋ ਪਿਛਲੇ ਕਾਫੀ ਸਮਾਂ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਲਾਗੂ ਕੀਤਾ ਸੀ ਕਿ ਬਰਾਬਰ ਕੰਮ ਬਰਾਬਰ ਤਨਖਾਹ, ਇਕੁਅਲ ਵਰਕ ਇਕੁਅਲ ਪੇ, ਚਾਹੇ ਮੁਲਾਜ਼ਮ ਕੱਚਾ ਚਾਹੇ ਪੱਕਾ, ਜਦੋਂ ਕੰਮ ਬਰਾਬਰ ਕਰਦੇ ਆ ਤਾਂ ਉਹਨਾਂ ਦੀ ਤਨਖਾਹ ਵੀ ਬਰਾਬਰ ਹੋਣੀ ਚਾਹੀਦੀ ਆ। ਹਾਲੇ ਤੱਕ ਕਿਸੇ ਸਰਕਾਰ ਨੇ ਉਹ ਲਾਗੂ ਨਹੀਂ ਕੀਤਾ। ਸੋ ਇਹ ਸਾਡੀਆਂ ਮੰਗਾਂ ਮੇਨ ਸੀ। ਅੱਜ ਦੀ ਜਿਹੜੀ ਸਾਡੀ ਮੇਨ ਮੰਗ ਆ ਇਸ ਸਮੇਂ ਦੀ, ਇੱਕ ਮਤਲਬ ਕਿ ਸਰਕਾਰ ਕਿਲੋਮੀਟਰ ਸਕੀਮ ਅਧੀਨ ਬੱਸਾਂ ਜਿਹੜੀਆਂ, ਬੱਸਾਂ ਦੀ ਗਿਣਤੀ ਨੂੰ ਵਧਾਉਣ ਵਾਸਤੇ ਪਾਉਣੀਆਂ ਚਾਹ ਰਹੀ ਸੀ, ਜੋ ਕਿ ਇੱਕ ਘਾਟੇ ਦਾ ਸੌਦਾ, ਜੋ ਕਿ ਸਾਨੂੰ ਬਿਲਕੁਲ ਵੀ ਮਨਜ਼ੂਰ ਨਹੀਂ। ਬੱਸਾਂ ਨੇ ਮਹਿਕਮੇ ਦੀਆਂ ਪਾਈਆਂ ਜਾਣ। ਕਿਉਂ ਮਹਿਕਮੇ ਦੀਆਂ ਬੱਸਾਂ ਪੈਣਗੀਆਂ, ਭਰਤੀ ਹੋਊਗੀ ਨਵੀਂ, ਰੁਜ਼ਗਾਰ ਮਿਲੂਗਾ ਕਿਸੇ ਨੂੰ, ਪਾਲਿਸੀ ਬਣੂਗੀ, ਪਾਲਿਸੀ ਦੇ ਅੰਦਰ ਅਗਲਾ ਭਰਤੀ ਹੋਊਗਾ, ਰੁਜ਼ਗਾਰ ਮਿਲੂਗਾ। ਠੀਕ ਹੈ ਜੀ। ਕਿਲੋਮੀਟਰ ਸਕੀਮ ਅਧੀਨ ਬੱਸ ਪੈਂਦੀ ਹੈ ਤਾਂ ਉਹ 'ਤੇ ਡਰਾਈਵਰ ਆ ਜਿਹੜਾ ਮਾਲਕ ਦਾ, ਬੱਸ ਮਾਲਕ ਦੀ, 5 ਸਾਲ ਉਹ ਬੱਸ ਨੂੰ ਡਿਪਾਰਟਮੈਂਟ ਦੇ ਵਿੱਚ ਚਲਾ ਕੇ 1 ਕਰੋੜ ਤੋਂ 1.5 ਕਰੋੜ ਰੁਪਈਆ ਸਾਡੇ ਤੋਂ ਲੈ ਜਾਣਾ ਉਹਨਾਂ ਨੇ ਤੇ ਆਪਣੀ ਬੱਸ ਵੀ ਲੈ ਜਾਣੀ ਆ। ਜਦ ਕਿ ਸਾਡੀ ਬੱਸ ਪਊਗੀ 5 ਸਾਲ ਕਰਜ਼ਾ ਮੁਕਤ ਹੋਣ ਤੋਂ ਬਾਅਦ ਬੱਸ ਬਕਾਇਦਾ 10 ਸਾਲ ਸਾਨੂੰ ਉਹ ਜਿਹੜੀ ਸਰਵਿਸ ਦਊਗੀ ਲੋਕਾਂ ਨੂੰ ਸਾਡਿਆਂ ਨੂੰ।
ਸੋ ਸਾਡੀਆਂ ਇਹ ਮੰਗਾਂ ਮੇਨ ਨੇ। ਕਿਲੋਮੀਟਰ ਅਧੀਨ ਜਿਹੜੀਆਂ ਬੱਸਾਂ ਸਰਕਾਰ ਪਾਉਣੀ ਚਾਹ ਰਹੀ ਆ, ਬਿਲਕੁਲ ਨਹੀਂ ਪੈਣ ਦਿੱਤੀਆਂ ਜਾਣਗੀਆਂ। ਜਦ ਤੱਕ ਟੈਂਡਰ ਰੱਦ ਕਰਨ ਦਾ ਜਿਹੜਾ ਪੱਤਰ ਜਾਰੀ ਨਹੀਂ ਕੀਤਾ ਜਾਂਦਾ, ਹੜਤਾਲ ਜਾਰੀ ਰਹੂਗੀ।
ਕੁਝ ਇਹਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਗੱਲ ਵੀ ਵਾਇਰਲ ਹੋ ਰਹੀ ਹੈ ਕਿ ਕੁਝ ਮੰਗਾਂ ਮੰਨ ਲਈਆਂ, ਉਹ ਮੰਨੀਆਂ ਕੀ ਆ?
ਸਿਰਫ ਕੱਲ ਜਿਹੜੀ ਸ਼ਾਮ ਨੂੰ ਮੀਟਿੰਗ ਹੋਈ ਆ ਸਾਡੇ ਪ੍ਰਮੁੱਖ ਸਕੱਤਰ ਜੀ ਨਾਲ, ਸਾਡੇ ਮਤਲਬ ਸੈਂਟਰ ਬਾਡੀ ਦੀ, ਤੇ ਉਹਦੇ ਵਿੱਚ ਤਿੰਨ ਮੰਗਾਂ ਤੇ ਸਹਿਮਤੀ ਬਣੀ ਆ, ਪਰ ਉਹਨਾਂ ਦਾ ਵੀ ਜਿਹੜਾ ਹੈਗਾ ਉਹ ਪੱਤਰ ਅਸੀਂ ਰਾਤ ਹੀ ਇਹ ਗੱਲ ਕਲੀਅਰ ਕਰਤੀ ਸੀ ਸਾਡੇ ਲੀਡਰਾਂ ਨੇ ਕਿ ਸਾਨੂੰ ਜਿਹੜਾ ਹੈਗਾ ਇਹ ਮੰਗਾਂ ਦੀ ਸਹਿਮਤੀ ਦਾ ਪੱਤਰ ਜਾਰੀ ਕੀਤਾ ਜਾਵੇ ਵੀ ਇਹਨਾਂ ਮੰਗਾਂ ਤੇ ਸਾਡੀ ਸਹਿਮਤੀ ਆ ਜਿਹੜੀ ਉਹ ਹੋ ਚੁੱਕੀ ਆ ਤੇ ਇਹਨਾਂ ਦਾ ਜਿਹੜਾ ਹੱਲ ਇੰਨੇ ਦਿਨਾਂ ਦੇ ਵਿੱਚ ਕੀਤਾ ਜਾਊਗਾ, ਪਰ ਉਹ ਪੱਤਰ ਹਾਲੇ ਤੱਕ ਅਸੀਂ ਹੜਤਾਲ ਤੇ ਬੈਠੇ ਹਾਂ, ਜਾਰੀ ਨਹੀਂ ਕੀਤਾ ਗਿਆ। ਸੋ ਸਾਡੇ ਲੀਡਰਾਂ ਨੇ ਉੱਥੋਂ ਹੀ ਐਲਾਨ ਕਰ ਦਿੱਤਾ ਸੀ ਕਿ ਜਦ ਤੱਕ ਇਸ ਦਾ ਪੱਤਰ ਜਾਰੀ ਨਹੀਂ ਕੀਤਾ ਜਾਂਦਾ ਤੇ ਇਹ ਸਾਡਾ ਜਿਹੜਾ ਹੈਗਾ ਸੰਘਰਸ਼ ਆ ਉਹ ਚੱਲਦਾ ਰਹੂਗਾ।
ਅੱਛਾ, ਜੇਕਰ ਫਿਰ ਵੀ ਇਸ ਚੀਜ਼ ਨੂੰ ਅਣਗੌਲਿਆਂ ਕਰਦੀ ਆ ਸਰਕਾਰ, ਤਾਂ ਅਗਲਾ ਤਿੱਖਾ ਸੰਘਰਸ਼ ਜਿਹੜਾ ਉਹ ਕੀ ਹੋਊਗਾ ਤੁਹਾਡਾ?
ਬਿਲਕੁਲ ਜੀ, ਦੇਖੋ ਜਿਹੜੀ ਸਟ੍ਰਾਈਕ ਆ, ਹੜਤਾਲ ਆ ਸਾਡੀ, ਉਹ ਲਗਾਤਾਰ ਜਾਰੀ ਰਹੇਗੀ ਤੇ ਉਸ ਤੋਂ ਬਾਅਦ ਜਿਹੜੇ ਕੋਈ ਗੁਪਤ ਐਕਸ਼ਨ ਵੀ ਕੀਤੇ ਜਾ ਸਕਦੇ ਨੇ, ਉਹ ਹਲੇ ਮੀਟਿੰਗ ਸਾਡੇ ਜਿਹੜੇ ਸੀਨੀਅਰ ਲੀਡਰ ਨੇ ਆਣਗੇ, ਫਿਰ ਜਥੇਬੰਦੀ ਜੋ ਵੀ ਹੋਊਗਾ ਫੈਸਲਾ ਕਰੂਗੀ। ਪਰ ਅਸੀਂ ਪਿੱਛੇ ਨਹੀਂ ਹਟਾਂਗੇ, ਸੰਘਰਸ਼ ਤਿੱਖੇ ਤੋਂ ਤਿੱਖਾ ਕਰਾਂਗੇ, ਕਿਉਂਕਿ ਪੰਜਾਬ ਦੇ ਸਾਰੇ ਲੋਕ, ਪੰਜਾਬ ਦੀਆਂ ਸਾਰੀਆਂ ਧਰਾਤਲੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸਾਰੇ ਸਾਡੇ ਨਾਲ ਨੇ। ਸਾਨੂੰ ਗਵਾਂਢੀ ਰਾਜਾਂ ਦੀਆਂ ਜਿਹੜੀਆਂ ਟਰਾਂਸਪੋਰਟਾਂ ਨੇ, ਹਰਿਆਣਾ ਰੋਡਵੇਜ, ਸਿਟੀ you ਜਾਂ ਹੋਰ ਵੀ ਹਿਮਾਚਲ ਰੋਡਵੇਜ, ਉਹਨਾਂ ਦਾ ਵੀ ਸਮਰਥਨ ਸਾਡੇ ਨਾਲ ਆ। ਸੋ ਉਹਨਾਂ ਨੂੰ ਅਸੀਂ ਨਾਲ ਲੈ ਕੇ ਜਿਹੜੇ ਵੱਡੇ ਐਕਸ਼ਨ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਉਲੀਕਾਂਗੇ ਤੇ ਕਰਾਂਗੇ।
ਬਿਲਕੁਲ, ਇੱਕ ਹੋਰ ਵੀਰ ਵੀ ਖੜੇ। ਜਨਾਬ, ਜੇ ਵੇਖੀਏ ਤਾਂ ਜਿਵੇਂ ਬੀਬੀਆਂ ਨੂੰ ਜਿਹੜੀ ਆ ਉਹ ਬੱਸ ਸਰਵਿਸ ਫ੍ਰੀ ਦਿੱਤੀ ਗਈ ਆ, ਕੀ ਲੱਗਦਾ ਉਹਦੇ ਨਾਲ ਕਿੰਨਾ ਕੁ ਪਿੱਛੇ ਚਲੇ ਗਏ ਪੰਜਾਬ ਰੋਡਵੇਜ਼?
ਉਹਦੇ ਨਾਲ ਸਰ ਪੰਜਾਬ ਰੋਡਵੇਜ ਤਕਰੀਬਨ 1 ਅਪ੍ਰੈਲ 2021 ਤੋਂ ਜੋ ਆ ਬੀਬੀਆਂ ਨੂੰ, ਔਰਤਾਂ ਲਈ ਪੰਜਾਬ ਦੇ ਵਿੱਚ ਸਫ਼ਰ ਫ੍ਰੀ ਕੀਤਾ ਗਿਆ, ਉਹਦੇ ਨਾਲ ਬਜਟ ਰੱਖਿਆ ਸਾਲਾਨਾ 450 ਕਰੋੜ ਰੁਪਏ ਸਰਕਾਰ ਨੇ, ਪਰ ਸਫ਼ਰ ਜਿਹੜਾ ਹੋ ਰਿਹਾ ਉਹ 1100 ਤੋਂ 1200 ਕਰੋੜ ਰੁਪਏ ਦਾ ਹੋ ਰਿਹਾ, ਜਿਹਦੇ ਵਿੱਚ ਹਰ ਸਾਲ 7 ਤੋਂ 750 ਕਰੋੜ ਰੁਪਇਆ ਜੋ ਆ ਸਰਕਾਰ ਪੰਜਾਬ ਰੋਡਵੇਜ, ਪਨਬੱਸ ਤੇ ਪੀਆਰਟੀਸੀ ਦਾ ਦੇਣ ਦੇ ਵਿੱਚ ਅਸਮਰੱਥ ਆ, ਨਹੀਂ ਦੇ ਸਕਦੀ। ਉਹ ਘਾਟੇ ਦੇ ਰੂਪ 'ਚ ਹੀ ਜਾ ਰਿਹਾ ਜੀ ਹਰ ਸਾਲ, ਕਿਉਂਕਿ ਉਹਨਾਂ ਨੇ ਸਿਰਫ 450 ਕਰੋੜ ਰੁਪਇਆ ਬਜਟ ਰੱਖ ਕੇ ਕਹਿਤਾ ਵੀ ਅਸੀਂ ਇੰਨਾ ਹੀ ਦੇ ਸਕਦੇ ਹਾਂ, ਤੇ ਇਸ ਟਾਈਮ 1500 ਤੋਂ 1600 ਕਰੋੜ ਰੁਪਇਆ ਜੋ ਪੀਆਰਟੀਸੀ ਦਾ ਹਾਲੇ ਵੀ ਪੈਂਡਿੰਗ ਖੜਾ ਸਰਕਾਰ ਵੱਲ। ਤੇ ਹਾਲਾਤ ਇਹ ਨੇ, ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਬੱਸਾਂ ਨਾਲ ਡਿਪੂ ਭਰੇ ਪਏ ਨੇ, ਸਪੇਅਰ ਪਾਰਟ ਨਹੀਂ ਆ ਰਿਹਾ, ਗੱਡੀਆਂ ਦੇ ਟਾਇਰ ਨਹੀਂ ਆ ਰਹੇ, ਨਿੱਤ ਨਵੇਂ ਹਾਦਸੇ ਹੁੰਦੇ ਨੇ। ਇਹ ਸਿਰਫ ਦਿਨੋਂ ਦਿਨ ਸਰਕਾਰ ਵਿਭਾਗ ਨੂੰ ਘਾਟੇ ਵੱਲ ਹੀ ਲੈ ਕੇ ਜਾ ਰਹੀ ਹੈ ਜੀ।
ਬਿਲਕੁਲ, ਇੱਕ ਬੜੇ ਵੱਡੇ ਵੱਡੇ ਬੈਨਰ ਆ, ਇੱਕ ਬੜੀਆਂ ਐਡਾਂ ਚੱਲਦੀਆਂ ਕਿ ਅਸੀਂ ਨੌਕਰੀਆਂ ਬਹੁਤ ਦੇ ਰਹੇ ਹਾਂ ਸਰਕਾਰ ਵੱਲੋਂ, ਜਿਵੇਂ ਭਗਵੰਤ ਮਾਨ ਮੁੱਖ ਮੰਤਰੀ ਵੱਲੋਂ ਵੀ ਕਿਹਾ ਜਾ ਰਿਹਾ, ਪਰ ਇੱਥੇ ਵੇਖਣ ਨੂੰ ਮਿਲਦਾ ਕਿ ਕੱਚੇ ਮੁਲਾਜ਼ਮ ਅਜੇ ਤੱਕ ਪੱਕੇ ਨਹੀਂ ਕੀਤੇ ਜਾ ਰਹੇ। ਇਹਦੇ ਬਾਰੇ ਕੀ ਕਹੋਗੇ?
ਸਰ, ਗੱਲ ਇਹ ਤਾਂ ਦੇਖੋ, ਇਹ ਜਿਹੜੇ ਐਡਾਂ ਨੇ ਜਾਂ ਜਿਹਦੀ ਗੱਲ ਕਰਦੇ ਆ, ਹਾਸੋਹੀਣੀਆਂ ਲੱਗਦੀਆਂ ਨੇ, ਕਿਉਂਕਿ ਜੀ ਪਹਿਲਾਂ ਚਰਨਜੀਤ ਸਿੰਘ ਚੰਨੀ, ਉਸ ਤੋਂ ਪਹਿਲਾਂ ਬਾਦਲ ਸਰਕਾਰ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਤੇ ਚੌਥੀ ਵਾਰੀ ਆਮ ਆਦਮੀ ਪਾਰਟੀ। ਅਸੀਂ ਉਹ ਮੁਲਾਜ਼ਮ ਆਂ ਜਿਹੜੇ ਇਸ਼ਤਿਹਾਰਾਂ ਤੇ ਐਡਾਂ ਦੇ ਵਿੱਚ ਚਾਰ ਵਾਰ ਪੱਕੇ ਹੋ ਚੁੱਕੇ ਹਾਂ, ਪਰ ਅਸੀਂ ਜੋ 12 ਸਾਲ, 15 ਸਾਲ, 17 ਸਾਲ ਪਹਿਲਾਂ ਭਰਤੀ ਹੋ ਕੇ ਆਏ, ਅਸੀਂ ਜਿਉਂ ਦੇ ਤਿਉਂ ਉੱਥੇ ਦੇ ਉੱਥੇ ਖੜ੍ਹੇ ਹਾਂ। ਨਾ ਸਾਡਾ ਕੋਈ ਬਾਰੇ ਕਿਸੇ ਸਰਕਾਰ ਨੇ ਵਿਚਾਰਿਆ, ਨਾ ਕਾਗਜ਼ੀ ਕੋਈ ਹੱਲ ਕੀਤਾ, ਨਾ ਸਾਡੀ ਕੋਈ ਪਾਲਿਸੀ ਨੀਤੀ ਬਣਾਈ ਆ ਜਿਹਦੇ ਤਹਿਤ ਸਾਡੀ ਵਿਭਾਗ ਦੇ ਵਿੱਚ ਐਂਟਰੀ ਹੋਵੇ। ਅਸੀਂ ਜਿੱਥੇ ਆਏ ਸੀ ਉੱਥੇ ਖੜ੍ਹੇ, ਸਿਰਫ ਲੋਕਾਂ ਨੂੰ ਗੁੰਮਰਾਹ ਕਰ ਲਿਆ। ਹੁਣ ਵੀ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਜੇ ਬਿਆਨ, ਪਹਿਲੀ ਗੱਲ ਤਾਂ ਤਿੰਨ ਦਿਨ ਚ ਹੜਤਾਲ ਆ ਰਹੀ ਆ, ਅੱਜ ਤੱਕ ਕੋਈ ਜ਼ਿੰਮੇਵਾਰੀ ਵਾਲਾ ਬਿਆਨ ਨਹੀਂ ਆਇਆ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਮੁਲਾਜ਼ਮ ਤੰਗ ਹੋ ਰਹੇ ਨੇ ਕਿ ਪੰਜਾਬ ਦੀ ਜਨਤਾ ਤੰਗ ਹੋ ਰਹੀ ਆ। ਉਹ ਸਿਰਫ ਆਪਣਾ ਵੋਟ ਬੈਂਕ ਦੇਖਦੇ ਨੇ, ਜਦੋਂ ਲੋੜ ਹੋਈ ਉਹਨਾਂ ਨੇ ਆਪਣੇ ਹਿਸਾਬ ਨਾਲ ਸਾਰਿਆਂ ਨੂੰ ਵਰਤੀ ਜਾਣਾ। ਕਿਉਂਕਿ ਜੇਕਰ ਉਹ ਜ਼ਿੰਮੇਵਾਰੀ ਰੱਖਦੇ ਹੁੰਦੇ ਤਾਂ ਸਾਡੇ ਮੰਗਾਂ ਦਾ ਹੱਲ ਕਰਵਾ ਕੇ ਹੜਤਾਲ ਖੁਲ੍ਹਵਾਉਣ ਲਈ ਜਲਦ ਤੋਂ ਜਲਦ ਉਹਨਾਂ ਨੇ ਫਰੰਟ ਤੇ ਆਉਣਾ ਚਾਹੀਦਾ ਸੀ। ਲੋਕਾਂ ਨੂੰ ਸਿਰਫ ਗੁੰਮਰਾਹ ਕਰਦੇ ਆ, ਇਹ ਤੀਜੇ ਦਿਨ ਹੜਤਾਲ ਕਰਦੇ ਆ। ਦੇਖੋ, ਇੱਥੇ ਦੱਸਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ, ਜਿਹੜੀ ਸਾਡੀ ਇੱਕ ਮੁੱਖ ਮੰਗ ਆ ਵੀ 10,000 ਬੱਸ ਦੀ ਗਿਣਤੀ ਪੂਰੀ ਕੀਤੀ ਜਾਵੇ, ਉਹ ਪੰਜਾਬ ਦੀ ਜਿਹੜੀ ਜਨਤਾ ਉਹਦੀ ਸੁਖਦ ਸੇਵਾ ਲਈ ਹੀ ਅਸੀਂ ਮੰਗ ਰਹੇ ਹਾਂ, ਜਿੱਥੇ ਸਾਡੀਆਂ ਧੀਆਂ ਭੈਣਾਂ ਤੇ ਰੋਜ਼ਮਰਾ ਨੌਕਰੀ ਪੇਸ਼ਾ ਲੋਕ ਚੰਗੇ ਤਰੀਕੇ ਨਾਲ ਸਫ਼ਰ ਸਹੂਲਤ ਲੈ ਸਕਦੇ ਨੇ, ਉੱਥੇ ਹੀ ਦੂਜੇ ਪਾਸੇ ਉਹਨਾਂ ਲਈ ਰੁਜ਼ਗਾਰ ਵੀ ਪੈਦਾ ਹੋਣਗੇ। ਕੋਈ ਵੀਰ ਭਰਾ, ਕਿਸੇ ਦਾ ਬੇਟਾ ਆ ਕੇ ਇੱਥੇ ਨੌਕਰੀ ਵੀ ਕਰੇਗਾ ਤੇ ਆਪਣਾ ਘਰ ਪਰਿਵਾਰ ਚਲਾਏਗਾ। ਪਰ ਸਰਕਾਰ ਨੈਗੇਟਿਵ ਚਿਹਰਾ ਪੇਸ਼ ਕਰਕੇ ਹਰ ਵਾਰੀ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ ਆ ਤੇ ਜੋ ਵਾਅਦਾ ਕਰਦੀ ਆ ਜਾਂ ਜੋ ਭਰੋਸਾ ਦਿੰਦੀ ਆ, ਉਹ ਤੋਂ ਵਾਰ-ਵਾਰ ਭੱਜ ਰਹੀ ਆ ਤੇ ਸਾਨੂੰ ਸੰਘਰਸ਼ਾਂ ਲਈ ਮਜਬੂਰ ਹੋਣਾ ਪੈ ਰਿਹਾ ਜੀ।
ਬਿਲਕੁਲ, ਜਦੋਂ ਪੰਜਾਬ ਸਰਕਾਰ, ਜੇ ਮਾਨ ਸਰਕਾਰ ਆਈ ਸੀ, ਉਦੋਂ ਵੱਡੇ ਵੱਡੇ ਦਾਅਵੇ ਠੋਕੇ ਜਾਂਦੇ ਸੀ ਕਿ ਇਹ ਆਮ ਲੋਕਾਂ ਦੀ ਸਰਕਾਰ ਹੈ, ਸੱਥਾਂ 'ਚੋਂ ਚੱਲਿਆ ਕਰੂਗੀ, ਤੇ ਅੱਜ ਹਰ ਇੱਕ ਡਿਪਾਰਟਮੈਂਟ ਆਪਦਾ ਰੋਸ ਵਿਖਾ ਰਿਹਾ। ਇਹਦੇ ਬਾਰੇ ਕੀ?
ਦੇਖੋ, ਸਾਨੂੰ ਕਦੇ-ਕਦੇ ਸ਼ਰਮ ਮਹਿਸੂਸ ਹੁੰਦੀ ਆ ਕਿ ਅਸੀਂ ਇਸ ਸਰਕਾਰ ਦੇ ਲਈ ਬੱਸਾਂ ਦੇ ਵਿੱਚ ਆਮ ਲੋਕਾਂ ਨੂੰ ਪ੍ਰੇਰਿਤ ਕੀਤਾ ਸੀ। ਅਸੀਂ ਬੱਸਾਂ ਦੇ ਵਿੱਚ ਜਦੋਂ ਬੱਸ ਭਰ ਜਾਂਦੀ ਸੀ, ਪੈਨ ਵੇਚਣ ਵਾਲਿਆਂ ਵਾਂਗੂ, ਕਾਪੀਆਂ ਵੇਚਣ ਵਾਲਿਆਂ ਵਾਂਗੂ ਮੂਹਰੇ ਖੜ੍ਹ ਜਾਂਦੇ ਸੀ ਤੇ ਲੋਕਾਂ ਨੂੰ ਸਮਝਾਉਂਦੇ ਸੀ ਕਿ ਪੁਰਾਣੀਆਂ ਸਰਕਾਰਾਂ ਨੇ ਸਾਡਾ ਇੱਥੇ ਇੱਥੇ ਘਾਣ ਕੀਤਾ ਹੈਗਾ, ਆਪਾਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਇੱਕ ਬਦਲ ਲਿਆਈਏ। ਤੁਸੀਂ ਸਾਡੀਆਂ ਵੀਡੀਓ ਸੋਸ਼ਲ ਮੀਡੀਆ ਤੇ ਕੱਢ ਕੇ ਦੇਖੋ, ਅਸੀਂ ਲੋਕਾਂ ਨੂੰ ਪ੍ਰੇਰਿਤ ਕਰਦੇ ਸੀ ਕਿ ਬਦਲਾਅ ਲਿਆਈਏ। ਆਮ ਲੋਕਾਂ ਨੇ ਇੱਕ ਇੱਕ ਵੋਟ ਪਾ ਕੇ ਆਮ ਆਦਮੀ ਪਾਰਟੀ ਲਿਆਂਦੀ ਆ, ਪਰ ਅਸੀਂ ਸੈਂਕੜੇ ਵੋਟਾਂ ਪਵਾਈਆਂ ਇਹਨਾਂ ਨੂੰ। ਤੇ ਅੱਜ ਹਾਲਾਤ ਇਹ ਨੇ, ਤੁਸੀਂ ਦੇਖੋ, 3 ਦਿਨ ਪਿੱਛੇ ਬਿਜਲੀ ਬੋਰਡ ਦੇ ਕਾਮੇ ਹੜਤਾਲ ਤੇ ਰਹੇ ਨੇ। ਟੀਚਰ ਜਿਹੜੇ ਨੇ, ਸਰਕਾਰੀ ਟੀਚਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਪੁਲਿਸ ਲਾ ਦਿੱਤੀ ਗਈ ਹੈਗੀ। ਕੀ ਇਹਨੂੰ ਆਜ਼ਾਦੀ ਕਹਿੰਦੇ ਹੋ? ਸਾਡੀਆਂ ਕੁੜੀਆਂ, ਸਾਡੀਆਂ ਭੈਣਾਂ ਜਿਹੜੀਆਂ ਸਰਕਾਰੀ ਟੀਚਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਪੁਲਿਸ ਲੱਗੀ ਆ, ਕਿਤੇ ਜਾ ਕੇ ਮੁੱਖ ਮੰਤਰੀ ਦਾ ਘਿਰਾਓ ਨਾ ਕਰ ਲੈਣ। 3 ਦਿਨ ਹੋ ਗਏ ਨੇ ਰੋਡਵੇਜ਼ ਤੇ ਪੀਆਰਟੀਸੀ ਦੇ ਕੱਚੇ ਕਾਮੇ ਹੜਤਾਲ ਤੇ ਬੈਠੇ ਨੇ। ਟਰਾਂਸਪੋਰਟ ਮੰਤਰੀ ਸਾਹਿਬ ਦਾ ਇੱਕ ਵੀ ਬਿਆਨ ਨਹੀਂ ਆਉਂਦਾ। ਮੁੱਖ ਮੰਤਰੀ ਪੰਜਾਬ ਗੂੰਗੇ ਹੋਏ ਬੈਠੇ ਨੇ। ਵਿੱਤ ਮੰਤਰੀ ਪੰਜਾਬ ਨੂੰ ਨਹੀਂ ਪਤਾ ਕਿ ਕਿੰਨਾ ਰੈਵਨਿਊ ਲਾਸ ਹੋ ਰਿਹਾ ਹੈਗਾ। ਸੋ ਬੜੀ ਸ਼ਰਮ ਦੀ ਗੱਲ ਹੈਗੀ, ਆਮ ਲੋਕਾਂ ਦੀ, ਪਿੰਡਾਂ ਚੋਂ, ਸੱਥਾਂ ਚੋਂ ਚੱਲਣ ਵਾਲੀ ਸਰਕਾਰ ਜਿਹੜੀ ਆ, ਉਹ ਆਮ ਲੋਕਾਂ ਦੀ ਗੱਲ ਹੀ ਨਹੀਂ ਸੁਣਨਾ ਚਾਹੁੰਦੀ। ਅੱਜ ਤੀਜਾ ਦਿਨ ਹੋ ਗਿਆ ਹੜਤਾਲ ਨੂੰ ਤੇ ਅੱਜ ਮਾਨਯੋਗ ਆਪਣਾ ਟਰਾਂਸਪੋਰਟ ਮੰਤਰੀ ਸਾਹਿਬ ਦਾ ਬਿਆਨ ਆਉਂਦਾ ਕਿ ਮੈਂ ਪੱਟੀ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰੂੰਗਾ।
ਸ਼੍ਰੀਮਾਨ ਜੀ, ਪੂਰਾ ਪੰਜਾਬ ਤਰਾਹੀ ਤਰਾਹੀ ਕਰ ਰਿਹਾ। ਸਕੂਲਾਂ ਕਾਲਜਾਂ ਨੂੰ ਜਾਣ ਵਾਲੇ ਬੱਚੇ ਰੁਲ ਰਹੇ ਨੇ, ਜਿਹੜੇ ਕੋਈ ਧਾਰਮਿਕ ਸਥਾਨਾਂ ਤੇ ਜਾਣ ਵਾਲੀਆਂ ਬੀਬੀਆਂ ਨੇ ਉਹ ਰੁਲ ਰਹੀਆਂ ਨੇ, ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਰੁਲ ਰਹੇ ਨੇ, ਬੱਸਾਂ ਨਹੀਂ ਚੱਲ ਰਹੀਆਂ, ਤੁਹਾਡੇ ਅਦਾਰੇ ਦੇ ਜਿਹੜੇ ਕਾਮੇ ਨੇ ਉਹ ਰੁਲ ਰਹੇ ਨੇ, ਔਰ ਤੁਸੀਂ ਕਹਿੰਦੇ ਹੋ ਕਿ ਮੈਂ ਪੱਟੀ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਾਂਗਾ। ਇੱਕ ਵੀ ਸ਼ਬਦ ਉਹਨਾਂ ਨੇ ਆਪਦੇ ਮਹਿਕਮੇ ਦੀ ਹੜਤਾਲ ਬਾਰੇ ਨਹੀਂ ਬੋਲਿਆ। ਸੋ ਇਸ ਤੋਂ ਜ਼ਿਆਦਾ ਨਿਕੰਮੀ ਤੇ ਬੇਸ਼ਰਮ ਸਰਕਾਰ ਮੇਰੇ ਹਿਸਾਬ ਨਾਲ ਕਦੀ ਨਹੀਂ ਬਣ ਸਕਦੀ।
ਸੋਸ਼ਲ ਮੀਡੀਆ ਤੇ ਅਕਸਰ ਹੀ ਵੇਖਦੇ ਆ, ਇੰਡੋਰ ਇੱਕ ਕਾਨਫਰੰਸ ਹੁੰਦੀ, ਉਹਦੇ 'ਚ ਜੁਆਇਨਿੰਗ ਲੈਟਰ ਵੰਡੇ ਜਾਂਦੇ ਆ ਤੇ ਵੱਡੇ ਵੱਡੇ ਫਲੈਕਸਾਂ ਵੀ ਲਾਈਆਂ ਜਾਂਦੀਆਂ ਕਿ ਰੋਜ਼ਗਾਰ ਅਸੀਂ ਸਭ ਤੋਂ ਸਾਰੀਆਂ ਸਰਕਾਰਾਂ ਤੋਂ ਵੱਧ ਦਿੱਤਾ ਹੈ। ਕੀ ਕਹੋਗੇ?
ਜੇ ਗੱਲ ਕਰੀਏ ਫਲੈਕਸਾਂ ਦੀ ਤੇ ਉਹੀ ਮੁੱਖ ਮੰਤਰੀ ਪੰਜਾਬ ਆ ਜਿਹੜੇ ਕਹਿੰਦੇ ਸੀ ਬਾਦਲਾਂ ਦਾ ਬੱਸ ਚੱਲੇ ਤਾਂ ਸ਼ਾਇਦ ਪਤੀਲਿਆਂ ਦੇ ਉੱਤੇ ਵੀ ਆਪਦੀਆਂ ਫੋਟੋਆਂ ਲਾ ਦੇਣ। ਤੇ ਅੱਜ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਕੋਨਾ ਇਹੋ ਜਿਹਾ ਰਿਹਾ ਹੋਊ ਜਿੱਥੇ ਭਗਵੰਤ ਮਾਨ ਦੀ ਫੋਟੋ ਨਾ ਲੱਗੀ ਹੋਵੇ। ਆ ਪਿੱਛੇ ਜੇ ਇੱਕ ਪੁਲਿਸ ਨੂੰ ਇਹਨਾਂ ਨੇ ਐਂਟੀ ਡਰੋਨ ਕੋਈ ਬੱਸਾਂ ਦਿੱਤੀਆਂ ਸੀ, ਉਹਨਾਂ ਦੇ ਉੱਪਰ ਵੀ ਭਗਵੰਤ ਮਾਨ ਦੀ ਫੋਟੋ, ਪੁਲਿਸ ਦੀ ਗੱਡੀਆਂ ਉੱਤੇ ਵੀ ਭਗਵੰਤ ਮਾਨ ਦੀਆਂ ਫੋਟੋਆਂ ਲੱਗ ਚੁੱਕੀਆਂ। ਹਾਲਾਤ ਇਹ ਨੇਗੇ। ਦੂਜੇ ਪਾਸੇ ਗੱਲ ਕਰੀਏ ਰੋਜ਼ਗਾਰ ਦੀ, ਤਾਂ ਮੈਂ ਪੰਜਾਬ ਦੇ ਇੱਕ ਪਿੰਡ ਦਾ ਵਸਨੀਕ ਹਾਂ। ਮੇਰੇ ਪਿੰਡ ਦੇ ਵਿੱਚ ਕਿਸੇ ਵੀ ਬੰਦੇ ਨੂੰ ਰੋਜ਼ਗਾਰ ਨਹੀਂ ਮਿਲਿਆ। ਜੇ ਤੁਹਾਡੇ ਪਿੰਡ 'ਚ ਕਿਸੇ ਨੂੰ ਮਿਲਿਆ, ਤੁਸੀਂ ਦੱਸ ਦਿਓ। ਪੰਜਾਬ ਦੇ ਵਾਸੀਆਂ ਨੂੰ ਤਾਂ ਰੋਜ਼ਗਾਰ ਹੀ ਨਹੀਂ ਮਿਲ ਰਿਹਾ। ਪੰਜਾਬ ਦੇ ਰੋਜ਼ਗਾਰ ਤੇ ਡਾਕਾ ਕੌਣ ਮਾਰ ਰਿਹਾ ਹੈਗਾ? ਹਰਿਆਣੇ, ਰਾਜਸਥਾਨ ਦੇ ਕੈਂਡੀਡੇਟ। ਪੰਜਾਬ ਦੇ ਵਿੱਚ ਡੋਮਿਸਾਈਲ ਦੀ ਸ਼ਰਤ ਹੀ ਖਤਮ ਕਰਤੀ ਹੈਗੀ। ਅੱਜ ਦੇ ਬੱਚਿਆਂ ਨੂੰ ਮੈਨੂੰ ਲੱਗਦਾ ਪਤਾ ਹੀ ਨਹੀਂ ਹੋਣਾ ਕਿ ਡੋਮਿਸਾਈਲ ਸਰਟੀਫਿਕੇਟ ਵੀ ਕਦੀ ਬਣਦਾ ਹੁੰਦਾ ਸੀਗਾ। ਜਿਹੜੇ ਅਸੀਂ ਲੋਕ ਪੜ੍ਹੇ ਹਾਂ, ਸਾਨੂੰ ਪਤਾ ਕਿ ਡੋਮਿਸਾਈਲ ਸਰਟੀਫਿਕੇਟ ਬਣਦਾ ਹੁੰਦਾ ਸੀ। ਸਕੂਲਾਂ ਕਾਲਜਾਂ ਦੇ ਵਿੱਚ ਡੋਮਿਸਾਈਲ ਸਰਟੀਫਿਕੇਟ ਤੋਂ ਬਿਨਾਂ ਸਾਨੂੰ ਪੜ੍ਹਾਈ ਨਹੀਂ ਸੀ ਮਿਲਦੀ। ਅੱਜ ਨੌਕਰੀਆਂ ਡੋਮਿਸਾਈਲ ਤੋਂ ਬਿਨਾਂ ਦਿੱਤੀਆਂ ਜਾ ਰਹੀਆਂ ਨੇ। ਔਰ ਡੈਥ ਕੇਸ ਤੇ ਜਿਹੜੀਆਂ, ਮੰਨ ਲਓ ਮੈਂ ਅੱਜ ਨੌਕਰੀ ਕਰ ਰਿਹਾ ਹੈਗਾ ਰੈਗੂਲਰ, ਮੇਰੇ ਬੱਚੇ ਨੂੰ ਨੌਕਰੀ ਮਿਲਣੀ ਆ ਮੇਰੀ ਡੈਥ ਤੋਂ ਬਾਅਦ, ਉਹਨਾਂ ਲੋਕਾਂ ਨੂੰ ਜੁਆਇਨਿੰਗ ਸਰਟੀਫਿਕੇਟ ਦੇ ਕੇ ਆਮ ਲੋਕਾਂ 'ਚ ਪ੍ਰੇਰਿਆ ਜਾ ਰਿਹਾ ਕਿ ਨੌਕਰੀਆਂ ਦਿੱਤੀਆਂ ਨੇ। ਜੇ 1151 ਲੈਕਚਰਰ ਦੀ ਗੱਲ ਕਰੀਏ, ਚੰਨੀ ਸਰਕਾਰ ਵੇਲੇ ਵੈਕੈਂਸੀਆਂ ਕੱਢੀਆਂ ਗਈਆਂ ਸੀਗੀਆਂ, ਪਰ ਉਹ ਵੈਕੈਂਸੀਆਂ ਵੀ ਜਦੋਂ ਇਹਨਾਂ ਨੇ ਜੁਆਇਨਿੰਗ ਕਰਾਉਂਦੇ ਆ ਤਾਂ ਸੁਪਰੀਮ ਕੋਰਟ ਤੋਂ ਰੱਦ ਹੋ ਕੇ ਆ ਜਾਂਦੀਆਂ ਨੇ। ਸੋ ਸਾਥੀ ਜੀ, ਗੱਲ ਇਹ ਆ ਗਈ, ਸਰਕਾਰ ਦੇ ਪੱਲੇ ਕੁਛ ਨਹੀਂ ਆ, ਬਿਲਕੁਲ ਸਿਰਫ ਗੱਲਾਂ ਨਾਲ ਚਲਾਉਣਾ ਚਾਹੁੰਦੇ। ਜਿਵੇਂ ਭਗਵੰਤ ਮਾਨ ਸਾਹਿਬ ਆਪਦੀਆਂ ਕਮੇਡੀ ਦੇ ਵਿੱਚ ਗੱਲਾਂ ਸੁਣਾਉਂਦੇ ਸੀ, ਉਹਨਾਂ ਨੂੰ ਲੱਗਦਾ ਸ਼ਾਇਦ ਸਰਕਾਰ ਵੀ ਇਦਾਂ ਹੀ ਚੱਲਦੀ ਆ, ਪਰ ਸਰਕਾਰ ਚਲਾਉਣਾ, ਬਿਊਰੋਕਰੇਟਸ ਨਾਲ ਡੀਲ ਕਰਨਾ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਾ ਔਖਾ ਹੈ।
ਜੇ ਹੁਣ ਮੰਨ ਕੇ ਚਲੋ ਇਸ ਧਰਨਿਆਂ ਮੁਜ਼ਾਹਰਿਆਂ ਦੇ ਨਾਲ ਵੀ ਕੋਈ ਹੱਲ ਨਹੀਂ ਨਿਕਲਿਆ ਤਾਂ ਆਖਰੀ ਹਥਿਆਰ ਕੀ ਹੋਊਗਾ ਤੁਹਾਡਾ?
ਸਰ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੇਰੀ ਅੱਜ ਦੀ ਉਮਰ 45 ਸਾਲ ਹੈ। ਮੈਨੂੰ ਇਸ ਅਦਾਰੇ 'ਚ ਕੰਮ ਕਰਦੇ ਆ 15 ਸਾਲ ਹੋ ਗਏ ਨੇ। ਮੇਰੀ ਬੇਟੀ ਅੱਜ ਹਾਇਰ ਐਜੂਕੇਸ਼ਨ ਲਈ ਜਾ ਰਹੀ ਹੈ ਤੇ ਮੇਰੀ ਕਰ ਕਰਾ ਕੇ ਪੂਰਾ ਮਹੀਨਾ ਲਾ ਕੇ 25 ਤੋਂ 26 ਹਜ਼ਾਰ ਤਨਖਾਹ ਬੜੀ ਔਖੀ ਆਉਂਦੀ ਆ। ਉਹਦੇ ਚੋਂ ਮੈਂ ਆਪਣੇ ਦੋ ਬੱਚਿਆਂ ਦਾ ਪਾਲਣ ਵੀ ਕਰਨਾ, ਰਾਸ਼ਨ ਵੀ ਲਿਆਉਣਾ। ਮੇਰੇ ਅੱਗੇ ਹਾਲਾਤ ਜਿਹੜੇ ਨੇਗੇ ਉਹ ਬਹੁਤ ਔਖੇ ਹੋਏ ਪਏ ਨੇ। ਸੋ ਅਸੀਂ ਅੱਜ ਇਹ ਮਿੱਥ ਕੇ ਬੈਠੇ ਹਾਂ ਕਿ ਯਾਰ ਆਰ ਜਾਂ ਪਾਰ, ਜਾਂ ਤਾਂ ਸਾਨੂੰ ਕੱਢ ਹੀ ਦਿਓ ਇਹਨਾਂ ਅਦਾਰਿਆਂ ਚੋਂ, ਕਿਉਂਕਿ ਸਾਡੇ ਹਾਲਾਤ ਵੈਸੇ ਵੀ ਬਹੁਤ ਮਾੜੇ ਨੇ। ਸਾਨੂੰ ਪੱਤਰਕਾਰ ਭਾਈਚਾਰਾ ਸਵਾਲ ਕਰਦਾ ਕਿ ਆਮ ਲੋਕ, ਅਸੀਂ ਵੀ ਤਾਂ ਆਮ ਲੋਕ ਹੀ ਯਾਰ, ਅਸੀਂ ਪੰਜਾਬ ਦੇ ਵਸਨੀਕ ਹਾਂ, ਅਸੀਂ ਪੰਜਾਬ ਦੇ ਵੋਟਰ ਹਾਂ, ਸਾਡੇ ਪਰਿਵਾਰਾਂ ਵੱਲ ਵੀ ਤਾਂ ਦੇਖੋ ਕਿ ਉਹ ਕਿੱਦਾਂ ਸਰਵਾਈਵ ਕਰ ਰਹੇ ਨੇ। ਸੋ ਸਾਥੀ ਜੀ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਅਸੀਂ ਇਹਨਾਂ ਹਾਲਾਤਾਂ ਚੋਂ ਨਿਕਲਣ ਵਾਸਤੇ ਇਹ ਜਿਹੜਾ ਅਣਮਿੱਥੇ ਸਮੇਂ ਦੀ ਹੜਤਾਲ ਆ, ਇੱਥੇ ਬੈਠੇ ਹਾਂ।
ਬਿਲਕੁਲ, ਜਿਵੇਂ ਤੁਸੀਂ ਇਹਨਾਂ ਦੇ ਮੂੰਹੋਂ ਸੁਣਿਆ ਕਿ ਇੱਥੇ ਕਾਰਪੋਰੇਟ ਘਰਾਣਿਆਂ ਵੱਲੋਂ ਨਵੀਆਂ ਬੱਸਾਂ ਪਵਾਈਆਂ ਜਾ ਰਹੀਆਂ ਹੈ ਪੰਜਾਬ ਸਰਕਾਰ ਵੱਲੋਂ, ਤੇ ਨਾਲ ਹੀ ਇੱਕ ਵੱਡਾ ਜਿਹੜਾ ਘਾਟਾ ਪੰਜਾਬ ਸਰਕਾਰ ਨੂੰ ਤੇ ਪੰਜਾਬ ਰੋਡਵੇਜ਼ ਨੂੰ ਜਿਹੜਾ ਹੈ ਉਹ ਪੈਣ ਜਾ ਰਿਹਾ। ਇਹਦੇ ਨਾਲ ਹੀ ਵੇਖਣਾ ਹੁਣ ਇਹ ਹੋਵੇਗਾ ਕਿ ਇੱਥੇ ਇਹਨਾਂ ਦੀ ਅਣਮਿੱਥੀ ਹੜਤਾਲ ਤੋਂ ਬਾਅਦ ਪੰਜਾਬ ਸਰਕਾਰ ਦੇ ਕੰਨੀ ਕੋਈ ਗੂੰਜ ਪੈਂਦੀ ਹੈ, ਉਹ ਕੋਈ ਨਿਰਣੇ ਲੈਂਦੇ ਆ ਜਾਂ ਫਿਰ ਇਦਾਂ ਹੀ ਆਮ ਲੋਕਾਂ ਦੀ ਤੇ ਇਹਨਾਂ ਦੀ ਖੱਜਲ ਖਵਾਰੀ ਹੁੰਦੀ ਰਹੇਗੀ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.